ਆਹ ਵਾਲੀ ਸਬਜ਼ੀ ਦਾ ਤੁਸੀਂ ਨਾਮ ਦੱਸ ਸਕਦੇ ਹੋ ਤਾਂ ਪਲੀਜ਼ ਕਮੈਂਟ ਕਰਿਓ ਮੈਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਹਾਂ ਜੀ ਬਾਹਰਲੇ ਖੇਤ ਦੇ ਵਿੱਚ ਵੀਡੀਓ ਬਣਾਉਣ। ਕੁਛ ਜਿਹੜੀਆਂ ਗਰਮੀਆਂ ਵਾਲੀਆਂ ਸਰਦੀਆਂ, ਇਹ ਵਾਲੀਆਂ ਫਲੀਆਂ ਗਰਮੀਆਂ ਦੀ ਚੱਲ ਰਹੀਆਂ ਆਪਣੀਆਂ, ਤੇ ਕੁਛ ਆਪਾਂ ਤੁਹਾਨੂੰ ਸਰਦੀਆਂ ਦੀਆਂ ਦਿਖਾਵਾਂਗੇ। ਇੱਧਰ ਆ ਗਏ ਜੀ ਆਪਾਂ ਰਾਮਾ ਤੋਰੀਆਂ ਵਾਲੀ ਸਾਈਡ। ਰਾਮਾ ਤੋਰੀਆਂ ਵੀ ਮੇਰੇ ਕਾਫੀ ਲੱਗੀਆਂ ਹੋਈਆਂ ਹਜੇ, ਹੈ ਤਾਂ ਇਹ ਗਰਮੀਆਂ ਵਾਲੀਆਂ ਹੀ ਆ, ਲੇਕਿਨ ਲੱਗ ਕਾਫੀ ਰਹੀਆਂ ਹਜੇ। ਤੇ ਵੇਲਾਂ ਦੀ ਵੀ ਮੈਂ ਕਟਾਈ ਨਹੀਂ ਕੀਤੀ, ਮੈਂ ਕਿਹਾ ਚਲੋ ਜੇ ਬਚ ਗਈਆਂ ਤਾਂ ਆਪਾਂ ਇਹੀ ਚੱਲਣ ਦੇਣੀਆਂ ਆ। ਦੇਖੋ ਤੁਸੀਂ ਹਰੀਆਂ ਹਰੀਆਂ ਬਿਲਕੁਲ ਲੈਰੀਆਂ ਲੈਰੀਆਂ ਨਾ ਰਾਮਾ ਤੋਰੀਆਂ ਹਜੇ ਵੀ ਲੱਗੀਆਂ ਹੋਈਆਂ। ਤੇ ਘੀਆ, ਲੌਕੀ ਇਹ ਤਾਂ ਆਪਣੇ ਕਾਫੀ ਲੱਥ ਰਹੇ ਆ, ਤੇ ਚੱਪਣ ਕੱਦੂ ਜਿਹੜੇ ਆਪਾਂ ਹੁਣ ਬੀਜੇ ਹੋਏ ਆ ਪਰ ਹਜੇ ਹੋਏ ਨਹੀਂ ਹੈਗੇ ਉਹ। ਇੱਧਰ ਆਪਣੇ ਲੱਗੀ ਹੋਈ ਜੀ ਫੁੱਲ ਗੋਭੀ, ਬਰੋਕਲੀ ਤੇ ਪੱਤਾ ਗੋਭੀ ਮਿਕਸ ਹੀ ਆ। ਆ ਤੁਸੀਂ ਪੱਤਿਆਂ ਤੋਂ ਅੰਦਾਜ਼ੇ ਲਾ ਸਕਦੇ ਹੋ, ਕਿਉਂਕਿ ਪੱਤਿਆਂ ਤੋਂ ਲੱਗ ਜਾਂਦਾ ਪਤਾ ਸਬਜ਼ੀ ਦਾ। ਇੱਧਰ ਆਪਣੀਆਂ ਲੱਗੀਆਂ ਜੀ ਫਰਾਂਸ ਬੀਨ ਦੀਆਂ ਫਲੀਆਂ, ਜਿਹੜੀਆਂ ਕਿ ਹੁਣ ਲੱਗਣ ਨੂੰ ਬਿਲਕੁਲ ਤਿਆਰ ਹੋ ਚੁੱਕੀਆਂ ਆ। ਆਹ ਵਿੱਚ ਇੱਕ ਪਤਾ ਨਹੀਂ ਕਿਹੜੀ ਫਲੀ ਉੱਗਿਆ ਹੀ ਆ, ਤੇ ਆਹ ਮੈਂ ਲਿਫਾਫਾ ਲੈ ਕੇ ਆਈ ਸੀ ਸਬਜ਼ੀ ਤੋੜਨ ਨੂੰ। ਫਲੀਆਂ ਬਿਲਕੁਲ ਰੈਡੀ ਹੋ ਚੁੱਕੀਆਂ, ਲੇਕਿਨ ਮੈਂ ਜਿੱਥੋਂ ਤੱਕ ਨੋਟ ਕੀਤਾ ਜਿਹੜੀ ਛੱਤ ਤੇ ਆਪਾਂ ਸਬਜ਼ੀ ਲਾਉਂਦੇ ਆ ਨਾ, ਉਹ ਪਹਿਲਾਂ ਹੋ ਜਾਂਦੀ ਆ। ਇਹ ਵਾਲੀਆਂ ਫਲੀਆਂ ਦੇ ਨਾਲ ਹੀ ਮੈਂ ਛੱਤ ਤੇ ਲਗਾਈਆਂ ਸੀ ਸੇਮ ਹੀ ਦਿਨ, ਕਿਉਂਕਿ ਉੱਥੇ ਧੁੱਪ ਜਿਹੜੀ ਜ਼ਿਆਦਾ ਪੈਂਦੀ ਆ, ਟੈਂਪਰੇਚਰ ਜ਼ਿਆਦਾ ਹੁੰਦਾ, ਇਸ ਕਰਕੇ ਉੱਥੇ ਸਬਜ਼ੀ ਪਹਿਲਾਂ ਤਿਆਰ ਹੋ ਜਾਂਦੀ ਆ। ਤੇ ਉਹ ਤੋਂ ਫਲੀਆਂ ਮੇਰੀਆਂ ਲੱਗ ਵੀ ਆਈਆਂ, ਕਾਫੀ ਵੱਡੀਆਂ ਵੱਡੀਆਂ ਹੋ ਗਈਆਂ। ਮੈਂ ਉਹਦੀ ਵੀਡੀਓ ਵੀ ਪਾਈ ਸੀ ਕੱਲ੍ਹ ਪਰਸੋਂ। ਇੱਧਰ ਆਪਣੇ ਲੱਗੇ ਹੋਏ ਜੀ ਚੁਕੰਦਰ। ਚੁਕੰਦਰ ਮੈਂ ਕਾਫੀ ਲਗਾਏ ਹੋਏ ਆ ਇਸ ਵਾਰ, ਕਿਉਂਕਿ ਚੁਕੰਦਰ ਦੀ ਆਪਾਂ ਵਰਤੋਂ ਵੀ ਜ਼ਿਆਦਾ ਕਰਦੇ ਹਾਂ ਤੇ ਕੁਛ ਇਹ ਮਤਲਬ ਗਰਮੀਆਂ ਤੱਕ ਚੱਲ ਜਾਂਦੇ ਆ। ਹੁਣ ਦੇ ਲੱਗੇ ਹੋਏ ਨਾ ਇਹ, ਇਹ ਗਰਮੀਆਂ ਤੱਕ ਰਹਿਣੇ ਆ। ਸ਼ਲਗਮ ਲੱਗੀ ਸੀ ਮੈਂ ਇੱਕ ਪੱਟਣ ਖਾਣ ਨੂੰ, ਕਿਉਂਕਿ ਮੈਂ ਜਦੋਂ ਵੀ ਇੱਧਰ ਆਵਾਂ ਨਾ, ਮੈਨੂੰ ਆਦਤ ਆ ਵੀ ਕੱਚੀ ਚੀਜ਼ ਸਬਜ਼ੀ ਮੈਂ ਜ਼ਰੂਰ ਕੋਈ ਨਾ ਕੋਈ ਖਾਂਦੀ ਹੁੰਦੀ ਆ। ਤੇ ਜੇ ਤੁਸੀਂ ਵੀ ਕੋਈ ਲਗਾਈ ਹੋਈ ਹੈ ਇੱਦਾਂ ਦੀ ਸਬਜ਼ੀ ਤਾਂ ਕੱਚੀ ਖਾਣ ਦੀ ਜ਼ਿਆਦਾ ਕੋਸ਼ਿਸ਼ ਕਰਿਆ ਕਰੋ ਪਕਾਉਣ ਨਾਲੋਂ। ਕੱਚੀ ਸਬਜ਼ੀ ਖਾਣ ਦੇ ਬੈਨੀਫਿਟ ਜਿਹੜੇ ਨਾ ਉਹ ਜ਼ਿਆਦਾ ਹੁੰਦੇ ਆ ਪਕਾਈ ਹੋਈ ਤੋਂ। ਮੂਲੀ, ਸ਼ਲਗਮ, ਚੁਕੰਦਰ, ਜੇ ਹੋਰ ਕੁਛ ਤੁਹਾਡੇ ਕੋਲ ਕੋਈ ਕੱਚੀ ਸਬਜ਼ੀ ਜਿਹੜੀ ਖਾਣ ਲਾਇਕ ਹੈਗੀ ਆ, ਜਿੱਦਾਂ ਗੰਦਲਾਂ, ਪਾਲਕ, ਧਨੀਆ, ਮੇਥੀ, ਮੇਥੇ ਆਹ ਵਾਲੇ ਜਿਹੜੇ ਆ, ਤੇ ਇਹਨਾਂ ਦੀ ਵਰਤੋਂ ਨਾ ਤੁਸੀਂ ਜਿਹੜੀ ਕੱਚੀ ਆ ਉਹ ਜ਼ਿਆਦਾ ਕਰਿਆ ਕਰੋ। ਸੂੰਗਰੇ ਸੂੰਗਰੇ ਵੀ ਆਪਣੇ ਬਸ ਲੱਗ ਹੀ ਆਏ ਆ, ਦਿਖਾਉਣੀ ਮੈਂ ਤੁਹਾਨੂੰ। ਆਹ ਦੇਖੋ ਸੂੰਗਰੇ, ਬਸ ਇਹ ਦਸਾਂ ਕੁ ਦਿਨਾਂ ਤੱਕ ਆਪਣੇ ਹੋ ਜਾਣੇ ਆ। ਆਹ ਲੌਕੀ ਦੀਆਂ ਵੇਲਾਂ ਵੀ ਆਪੇ ਉੱਗੀਆਂ ਹੀ ਆ, ਤੇ ਫਿਰ ਮੈਂ ਇਹਨਾਂ ਨੂੰ ਪੱਟਿਆ ਨਹੀਂ। ਉੱਧਰ ਵੀ ਹੈਗੀਆਂ ਦੋ ਤਿੰਨ। ਆਹ ਵਾਲੇ ਮੇਥੇ ਆ, ਹੁਣ ਮੈਂ ਚੱਲਦੀ ਹਾਂ ਮਟਰਾਂ ਵੱਲ, ਉਹ ਵੀ ਤੁਹਾਨੂੰ ਦਿਖਾਉਂਦੀ ਹਾਂ। ਆਹ ਵਾਲੀ ਹੈਗੀ ਜੀ ਆਪਣੀ ਗੋਭੀ, ਲਾਲ ਵਾਲੀ ਮਜੰਟਾ ਕਲਰ ਗੋਭੀ ਕਾਫੀ ਲਗਾਈ ਹੋਈ ਮੈਂ ਇੱਧਰ, ਮਿਕਸ ਹੀ ਲੱਗੀ ਹੋਈ ਆ ਵਿੱਚ, ਕੋਈ ਮਜੰਟਾ ਕਲਰ ਦੀ ਆ, ਕੋਈ ਗ੍ਰੀਨ ਆ, ਕੋਈ ਫਿੱਕੀ ਜਿਹੀ ਹਰੀ ਆ, ਕਾਫੀ ਰੰਗ ਆ। ਤੇ ਆ ਇੱਥੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਇੱਕ ਜ਼ੁਕੀਨੀ। ਆਹ ਦੇਖੋ ਕਿ ਜ਼ੁਕੀਨੀ ਲਗਭਗ ਕਿਲੋ ਡੇਢ ਕਿਲੋ ਦੀ ਹੋ ਚੁੱਕੀ ਆ। ਬਸ ਕੱਲ੍ਹ ਪਰਸੋਂ ਤੱਕ ਆਪਾਂ ਇਹਦੀ ਤੁੜਾਈ ਜਿਹੜੀ ਉਹ ਕਰ ਲੈਣੀ ਆ। ਅੱਜ ਮੈਂ ਛੱਤ ਤੇ ਵੀ ਕਾਫੀ ਕੰਮ ਕੀਤਾ ਵੈਸੇ, ਪਰ ਮੈਂ ਵੀਡੀਓ ਨਹੀਂ ਬਣਾਈ ਕਿਉਂਕਿ ਰੋਜ਼-ਰੋਜ਼ ਸੇਮ ਚੀਜ਼ ਦੀ ਆਪਾਂ ਕੀ ਵੀਡੀਓ ਬਣਾਵਾਂਗੇ। ਇੱਕ ਨਾ ਮੇਰੇ ਕੋਲ ਬੂਟਾ ਆ, ਮੈਨੂੰ ਪਤਾ ਨਹੀਂ ਵੀ ਇਹ ਕਿਹੜੀ ਚੀਜ਼ ਦਾ ਆ। ਆਹ ਦੇਖਿਓ ਤੁਸੀਂ, ਇਹਦੇ ਪੱਤੇ ਦੇਖੋ। ਉੱਦਾਂ ਹੀ ਅਚਾਨਕ ਨਾ ਰਾਹ ਦੇ ਵਿੱਚ ਆ ਗਿਆ ਤੇ ਮੈਂ ਕਿਹਾ ਚਲੋ ਤੁਹਾਨੂੰ ਦਿਖਾਉਣੀ, ਜੇ ਕਿਸੇ ਨੂੰ ਪਤਾ ਹੋਵੇ ਇਹਦੇ ਪੱਤਿਆਂ ਦੇ ਉੱਤੇ ਕਿਹੜਾ ਫਰੂਟ ਲੱਗਦਾ। ਇਹ ਮੈਂ ਫਲਾਂ ਵਾਲਾ ਹੀ ਕੋਈ ਬੂਟਾ ਲਾਇਆ ਸੀ ਲਿਆਣ ਕੇ। ਤੇ ਤੁਸੀਂ ਆਹ ਮੈਨੂੰ ਦੇਖੋ, ਇੱਦਾਂ ਨੋਟ ਕਰਕੇ ਦੇਖੋ, ਆਹ ਦੇਖੋ ਇੱਦਾਂ ਨਾ ਜਿੱਦਾਂ ਉੱਪਰ ਫੋੜੇ ਜਿਹੇ ਲੱਗੇ ਹੁੰਦੇ ਆ, ਇਸ ਤਰ੍ਹਾਂ ਲੱਗੇ ਹੋਏ ਆ, ਉੱਤੋਂ ਟੁੱਟ ਵੀ ਜਾਂਦੇ ਆ ਤੇ ਸਾਰੇ ਪੱਤਿਆਂ ਤੇ ਹੀ ਆ, ਕਿਸੇ ਤੇ ਇੱਦਾਂ ਦੋ ਦੋ ਚਾਰ ਚਾਰ ਆ, ਕਿਸੇ ਤੇ ਜ਼ਿਆਦੇ ਆ। ਆਹ ਦੇਖੋ ਇਹਦੇ ਤੇ ਵੀ ਆ, ਸਾਰੇ ਪੱਤਿਆਂ ਤੇ ਆ, ਬਸ ਇਸ ਤਰ੍ਹਾਂ ਹੀ ਲੱਗਦੇ ਆ ਇਹ ਤੇ ਬਾਅਦ ਚੋਂ ਵੱਡੇ ਵੀ ਹੋ ਜਾਂਦੇ ਆ ਥੋੜ੍ਹੇ ਥੋੜ੍ਹੇ। ਤੇ ਜਦੋਂ ਇਹਨੂੰ ਆਪਾਂ ਖਾਂਦੇ ਆ ਨਾ ਤਾਂ ਕੋਈ ਟੇਸਟ ਨਹੀਂ ਹੈਗਾ, ਵਿੱਚੋਂ ਖਾਲੀ ਆ ਇਹਦੇ ਵਿੱਚ ਇਹਦੇ ਬੀਜ ਵੀ ਹੁੰਦਾ ਛੋਟਾ ਜਿਹਾ, ਪਰ ਇਸ ਤਰ੍ਹਾਂ ਹੀ ਹੁੰਦੇ ਆ ਸਾਰੇ ਇਹ। ਜੇ ਕਿਸੇ ਨੂੰ ਪਤਾ ਤਾਂ ਮੈਨੂੰ ਕਮੈਂਟ ਕਰਿਓ ਵੀ ਇਹ ਕੀ ਫਰੂਟ ਆ ਕੋਈ ਜਾਂ ਕੀ ਚੀਜ਼ ਆ। ਹੁਣ ਆ ਗਈ ਜੀ ਮੈਂ ਮਟਰਾਂ ਵਾਲੀ ਸਾਈਡ। ਇਹ ਸੱਠੇ ਮਟਰ ਆ ਜਿਹੜੇ ਇਹ ਵਾਲੇ ਆ, ਇਹ ਲਗਭਗ ਲੱਗ ਕੇ ਵੀ ਆਪਣੇ ਤਿਆਰ ਹੋ ਚੁੱਕੇ ਆ। ਤੁਸੀਂ ਦੇਖ ਸਕਦੇ ਹੋ ਇੱਦਾਂ ਇਹਦੀਆਂ ਫਲੀਆਂ ਬਹੁਤ ਮਿੱਠੇ ਆ। ਜਿਹੜੇ ਘਰ ਦੇ ਮਟਰ ਆ ਨਾ, ਉਹਨਾਂ ਦਾ ਤਾਂ ਟੇਸਟ ਹੀ ਅਲੱਗ ਹੁੰਦਾ ਤੇ ਬਹੁਤ ਮਿਠਾਸ ਹੁੰਦੀ ਹੈ ਇਹਨਾਂ ਦੇ ਵਿੱਚ, ਘਰ ਦੇ ਮਟਰਾਂ ਦੇ ਵਿੱਚ। ਚਾਹੇ ਤਾਂ ਤੁਸੀਂ ਇਹਨਾਂ ਦੀਆਂ ਜਿਹੜੀਆਂ ਫਲੀਆਂ ਨਾ, ਉਹਨਾਂ ਦੀ ਵੀ ਸਬਜ਼ੀ ਬਣਾ ਸਕਦੇ ਹੋ। ਮੈਂ ਸ਼ਾਇਦ ਅੱਗੇ ਵੀ ਵੀਡੀਓ ਦੇ ਵਿੱਚ ਦੱਸਿਆ ਸੀ। ਆਹ ਵਾਲੇ ਮਟਰ ਇਸ ਤੋਂ ਆਪਣੇ ਬਾਅਦ ਦੇ ਆ। ਉੱਧਰ ਅੱਜ ਮੈਂ ਦੁਬਾਰਾ ਫਿਰ ਲਗਾ ਕੇ ਹਟੀ ਹਾਂ, ਇੱਕ ਵਾਰੀ ਨਾ ਫਿਰ ਲਗਾਤੇ ਆ ਪਛੇਤੇ, ਕਿਉਂਕਿ ਮਟਰਾਂ ਦੀ ਜਿਹੜੀ ਹੈ ਨਾ ਉਹ ਤੜਾਈ ਲਗਭਗ ਤਿੰਨ ਚਾਰ ਮਹੀਨੇ ਹੁੰਦੀ ਰਹਿੰਦੀ ਹੈ ਪਛੇਤੇ ਤੋਂ ਪਛੇਤੇ। ਇੱਕ ਆਪਾਂ ਹੁਣ ਥੋੜ੍ਹੇ ਦਿਨਾਂ ਤੱਕ ਲਗਾਵਾਂਗੇ ਹਾਈਬ੍ਰਿਡ ਮਟਰ, ਜਿਹੜੇ ਲੰਬੀ ਜਿਹੀ ਫਲੀ ਵਾਲੇ ਹੁੰਦੇ ਆ, ਉਹ ਮਾਰਚ ਅਪ੍ਰੈਲ ਦੇ ਵਿੱਚ ਜਾ ਕੇ ਫਿਰ ਆਪਣੇ ਤਿਆਰ ਹੋਣਗੇ। ਇਹ ਪਰਪਲ ਗੋਭੀ, ਇੱਧਰ ਫਿਰ ਦੂਜੀ ਵੈਰਾਈਟੀ, ਉੱਧਰ ਗੰਢ ਗੋਭੀ, ਉਹ ਵਾਲੀ ਗੰਢ ਪਰਪਲ ਗੋਭੀ, ਉੱਧਰ ਗ੍ਰੀਨ ਗੋਭੀ, ਮਤਲਬ ਛੇ ਸੱਤ ਤਰ੍ਹਾਂ ਦੀਆਂ ਇੱਥੇ ਲੱਗੀਆਂ ਹੋਈਆਂ ਗੋਭੀ। ਆਹ ਮਟਰ ਮੈਂ ਹੁਣ ਪਛੇਤੇ ਦੁਬਾਰਾ ਫੇਰ ਲਗਾਤੇ ਆ ਇੱਕ ਵਾਰੀ। ਚੱਲਦੇ ਆ ਹੁਣ ਘਰ ਵਾਲੀ ਸਾਈਡ ਨੂੰ ਤੇ ਜੋ ਜੋ ਰਸਤੇ 'ਚ ਆਈ ਗਿਆ ਉਹ ਮੈਂ ਤੁਹਾਨੂੰ ਦਿਖਾਉਂਦੀ ਜਾਊਂਗੀ। ਲੌਕੀ ਤਾਂ ਆਪਣੇ ਉਹੀ ਲੱਗੀਆਂ ਹੋਈਆਂ ਗਰਮੀ ਵਾਲੀਆਂ, ਤੁਸੀਂ ਦੇਖੋ ਕਿੱਦਾਂ ਵੀ ਇੱਧਰ ਲੱਗੇ ਹੋਏ, ਛੇ ਸੱਤ ਇਕੱਠੇ ਹੀ ਲੱਗੇ ਹੋਏ ਆ, ਬਹੁਤ ਲੱਗਦੇ ਪਏ ਆ ਹੁਣ। ਹੁਣ ਮਤਲਬ ਜੇ ਇਹਨਾਂ ਦਾ ਮੌਸਮ ਨਹੀਂ ਹੈਗਾ, ਖਾਣ ਨੂੰ ਵੀ ਕੋਈ ਖਾਸ ਦਿਲ ਨਹੀਂ ਕਰਦਾ ਹੁਣ, ਕਿਉਂਕਿ ਹੋਰ ਸਬਜ਼ੀਆਂ ਬਹੁਤ ਆ ਗਈਆਂ, ਪਰ ਲੱਗੇ ਬਹੁਤ ਹੋਏ ਆ।
ਇਹ ਆਪਣਾ ਹੈਗਾ ਜੀ ਉਹਦਾ ਬੂਟਾ ਆੜੂ। ਇਹ ਹੈਗਾ ਉਹ ਕੀ ਕਹਿੰਦੇ ਹੁੰਦੇ ਇਹਨੂੰ, ਇਹ ਹੈਗਾ ਜੀ ਚਕੋਤਰੇ, ਨਾਮ ਹੀ ਭੁੱਲ ਗਿਆ ਸੀ ਮੈਨੂੰ। ਆਹ ਵਾਲਾ ਹੈਗਾ ਹਾਈਬ੍ਰਿਡ ਦਸ ਕੇ ਜੀ ਜਾਮੁਨ ਦੇ ਪੱਤੇ ਦੇਖੋ ਤੁਸੀਂ। ਬਹੁਤ ਕੇਅਰ ਕੀਤੀ ਇਸ ਬੂਟੇ ਦੀ ਮੈਂ, ਬਹੁਤ ਸੰਭਾਲ ਕੇ ਇਹਨੂੰ ਪਾਲਿਆ ਕਿਉਂਕਿ ਬੂਟਾ ਬਹੁਤ ਮਹਿੰਗਾ ਆਇਆ ਸੀ, ਛੇ ਸੌ ਰੁਪਏ ਦਾ ਬੂਟਾ ਸੀ ਇਹ ਵਾਲਾ, ਮੰਗਾਇਆ ਮੈਂ ਆਨਲਾਈਨ। ਤੇ ਕਹਿੰਦੇ ਆ ਵੀ ਇਹਦੇ ਦਸ ਜਾਮੁਨ ਜੇ ਹੋਣ ਨਾ ਇੱਕ ਕਿਲੋ ਹੋ ਜਾਂਦੇ ਆ। ਇਹ ਵਾਲੇ ਗਲਗਲਾਂ ਦਾ ਬੂਟਾ ਆ, ਨਿੰਬੂ ਕਾਫੀ ਵੱਡੇ ਵੱਡੇ ਲੱਗਦੇ ਇਹਨੂੰ। ਉਧਰ ਹੈਗੀਆਂ ਆਪਣੇ ਬੇਰੀਆਂ, ਬੇਰ ਹਜੇ ਛੋਟੇ ਹੀ ਆ ਪਰ ਟਾਹਣੀਆਂ ਬਹੁਤ ਟੁੱਟ ਰਹੀਆਂ ਕਿਉਂਕਿ ਮੇਰਾ ਟਾਈਮ ਹੀ ਨਹੀਂ ਲੱਗਦਾ ਪਿਆ ਇਹਨਾਂ ਦੇ ਥੱਲੇ ਡੰਡੇ ਦੇਣ ਦਾ। ਤੇ ਐਰਕੀ ਕੋਈ ਖਾਸ ਕੋਈ ਬੇਰ ਵੀ ਮੈਨੂੰ ਲੱਗਦਾ ਵੀ ਮੋਟੇ ਨਹੀਂ ਹੋਏ ਹੈਗੇ ਕਿਉਂਕਿ ਆਪਣੇ ਕੋਲ ਨਾ ਕੇਅਰ ਹੀ ਨਹੀਂ ਹੋਈ ਅਸਲ 'ਚ ਇਸ ਵਾਰ, ਨਾ ਕੋਈ ਦਵਾਈ ਨਾ ਕੋਈ ਦਾਰੂ, ਇਹਨਾਂ ਨੂੰ ਕੁਛ ਨਹੀਂ ਪਾ ਹੋਇਆ। ਤਾਂ ਸੇਬ ਦਾ ਬੂਟਾ ਵੀ ਨਾ ਇੱਦਾਂ ਖਰਾਬ ਹੋ ਰਹੀ ਹੈ ਇਹਦੀ ਟਾਹਣੀ, ਹੁਣ ਪਤਾ ਨਹੀਂ ਇਹਨੂੰ ਆ ਕੀ ਸਮੱਸਿਆ ਹੋਈ ਹੋਊਗੀ। ਮੇਰਾ ਜੀ ਆ ਸੇਬਾਂ ਦਾ ਬੂਟਾ ਆ ਸਰ, ਜੇ किसी को मालूम हो कि इसे कौन सी ये बीमारी लगी है तो मुझे कमेंट करना। ऐसे काली सी होगी ये टाहनी और ये ऊपर से सूख रही है ऐसे। सेब के सभी पेड़ मेरे ऐसे हो गए। अगर किसी भाई को पता हो तो प्लीज़ मुझे कमेंट करना। मेरी बहुत मेहनत से मैंने पाले, लेकिन अभी ये सभी ख़राब हो रहे हैं मेरे पेड़, सेब के हैं ये पेड़, प्लीज़ कमेंट करना। ਅਮਰੂਦਾਂ ਵਾਲੀ ਸਾਈਡ ਆ ਗਈ ਮੈਂ। ਕੱਲ੍ਹ ਨੂੰ ਮੈਂ ਇਹਨਾਂ ਨੂੰ ਪੱਕੇ ਲਿਫਾਫੇ ਚੜਾਉਣੇ ਆ ਕਿਉਂਕਿ ਮੇਰੇ ਅਮਰੂਦ ਨਾ ਸਾਰੇ ਜਾਨਵਰ ਖਰਾਬ ਕਰੀ ਜਾ ਰਹੇ ਆ ਹੁਣ। ਬਹੁਤ ਮਨ ਦੁਖੀ ਹੁੰਦਾ ਜਦੋਂ ਸਾਲ ਭਰ ਪਾਲਦੇ ਰਹੀਦਾ ਨਾ, ਤੇ ਜਦੋਂ ਖਾਣ ਦੀ ਵਾਰੀ ਆਉਂਦੀ ਆ ਉਦੋਂ ਪੰਛੀ ਸਾਰੇ ਟੁੱਕ ਦਿੰਦੇ ਆ। ਚਲੋ ਟੁੱਕਣੇ ਆ, ਇੱਕ ਦੋ ਖਾ ਲਓ ਤੁਸੀਂ, ਟੁੱਕਦੇ ਆ ਫਿਰ ਗਾਂਹ ਚੱਲ ਜਾਂਦੇ, ਟੁੱਕਦੇ ਆ ਫਿਰ ਗਾਂਹ ਚੱਲ ਜਾਂਦੇ, ਇਸ ਤਰ੍ਹਾਂ ਸਾਰੇ ਹੀ ਖਰਾਬ ਕਰ ਦਿੰਦੇ ਆ। ਆ ਮੈਂ ਤੋੜਨ ਲੱਗੀ ਸੀ, ਪੱਕਾ ਹੀ ਹੋਇਆ। ਇੱਕ ਮੈਂ ਤੋੜ ਲਿਆ ਤੇ ਇੱਕ ਜਾਨਵਰ ਨੇ ਖਾ ਲਿਆ ਕਿਸੇ ਨੇ। ਜਾਨਵਰ ਵੀ ਨਾ ਹਿਸਾਬ ਕਿਤਾਬ ਨਾਲ ਨਹੀਂ ਖਾਂਦੇ ਵੀ ਚਲੋ ਤੁਸੀਂ ਖਾਣਾ ਆ ਤਾਂ ਪੂਰਾ ਫਰੂਟ ਖਾ ਲਓ, ਬਸ ਇੱਕ ਨੂੰ ਖਾਂਦੇ ਆ, ਟੱਕ ਲਾਉਂਦੇ ਆ, ਫੇਰ ਗਾਂਹ ਚੱਲ ਜਾਂਦੇ ਆ। ਚਲਦੇ ਆ ਹੁਣ ਘਰਾਂ ਵੱਲ ਨੂੰ ਤੇ ਰਸਤੇ ਦੇ ਵਿੱਚ ਜੋ ਜੋ ਆਉਂਦਾ ਤੁਹਾਨੂੰ ਦਿਖਾਈ ਜਾ ਰਹੀ ਆ ਮੈਂ। ਇਹ ਆ ਗਏ ਆਪਣੇ ਸੰਤਰੇ, ਇਹ ਵੀ ਇੱਕ ਤੋੜ ਹੀ ਲਈਏ, ਪੱਕ ਚੁੱਕੇ ਆ ਬਿਲਕੁਲ ਹੁਣ ਸੰਤਰੇ, ਤੁਸੀਂ ਦੇਖ ਸਕਦੇ ਹੋ ਬਿਲਕੁਲ ਫਲ ਇਹਨਾਂ ਦਾ ਜਿਹੜਾ ਪੱਕ ਚੁੱਕਾ ਆ। ਬਸ ਹੁਣ ਹੌਲੀ ਹੌਲੀ ਮੈਨੂੰ ਲੱਗਦਾ ਵੀ ਐਤਕੀ ਸ਼ਾਇਦ ਪਹਿਲਾਂ ਪੱਕ ਗਏ ਆ ਇਹ, ਕਿਉਂਕਿ ਅੱਗੇ ਜਾ ਕੇ ਜਨਵਰੀ 'ਚ ਪੱਕਦੇ ਹੁੰਦੇ ਆ, ਇਸ ਵਾਰ ਤਾਂ ਹਲੇ ਦਸੰਬਰ ਆ ਤਾਂ ਵੀ ਇਸ ਤਰ੍ਹਾਂ ਦੇ ਬਿਲਕੁਲ ਜਿਹੜੇ ਨਾ ਔਰੇਂਜ ਕਲਰ ਹੋ ਚੁੱਕੇ ਆ।
ਇਹ ਆਪਣਾ ਹੈਗਾ ਰੈੱਡ ਡਾਇਮੰਡ, ਪਰ ਇਹਨੂੰ ਕੋਈ ਫਰੂਟ ਨਹੀਂ ਲੱਗਦਾ, ਨਾ ਗਰਮੀ ਵਾਲਾ ਨਾ ਸਰਦੀ ਵਾਲਾ। ਪੰਜਾਬ ਦੇ ਵਿੱਚ ਤਾਂ ਇਹਨੂੰ ਬਿਲਕੁਲ ਨਾ ਲਾਓ ਤੁਸੀਂ, ਜੇ ਕੋਈ ਸੋਚ ਰਿਹਾ ਲਾਉਣ ਦਾ। ਮੈਂ ਵੀ ਬਸ ਕੱਟ ਦੇਣੇ ਐਤਕੀ, ਦੋ ਆ ਮੇਰੇ ਕੋਲ ਬੂਟੇ, ਲੇਕਿਨ ਕੋਈ ਫਲ ਨਹੀਂ ਲੱਗਦਾ। ਆ ਦੋ ਲੱਗੇ, ਇੱਕ ਦੋ, ਇੱਕ ਅੱਧਾ ਕਿਤੇ ਹੋਰ ਹੋਊਗਾ ਬਸ, ਇੰਨੇ ਤੋਂ ਜ਼ਿਆਦਾ ਇਹਨੂੰ ਫਲ ਨਹੀਂ ਲੱਗਦਾ ਪੰਜਾਬ ਦੇ ਵਿੱਚ। ਮਿੱਠਾ ਬਹੁਤ ਆ ਫਲ ਜਿਹੜਾ ਵੀ ਹੁੰਦਾ, ਬਹੁਤ ਮਿਠਾਸ ਆ, ਲੇਕਿਨ ਲੱਗਦਾ ਹੀ ਨਹੀਂ ਆ ਤਾਂ ਕਰਾਂਗੇ ਕੀ ਇੱਕ ਦੋ ਨੂੰ, ਹਨਾ। ਸਾਰੀ ਸਾਲ ਪਾਣੀ ਪਾਉਂਦੇ ਰਹੀਦਾ ਤੇ ਜਦੋਂ ਫਲ ਲੱਗਣਾ ਹੁੰਦਾ ਉਦੋਂ ਇੱਕ ਜਾਂ ਦੋ ਜਾਂ ਤਿੰਨ ਬਸ। ਇਸ ਕਰਕੇ ਮੈਂ ਇਹਨਾਂ ਨੂੰ ਐਸ ਕੀ ਇਸ ਵਾਰ ਕੱਟ ਦੇਣਾ। ਆ ਜੰਗਲ ਦੇਖ ਲਓ ਤੁਸੀਂ ਮੇਰਾ ਫਲਾਂ ਦਾ ਨਾ, ਜੰਗਲ ਹੀ ਬਣਿਆ ਹੋਇਆ, ਬਾਗ ਨਹੀਂ ਕਹਿ ਸਕਦੇ, ਜੰਗਲ ਹੀ ਕਹਿ ਸਕਦੇ ਹਾਂ, ਕਿਉਂਕਿ ਅਸੀਂ ਰੱਖਿਆ ਵੀ ਇਹਨੂੰ ਜੰਗਲ ਦੇ ਤੌਰ ਤੇ ਹੀ ਹੋਇਆ। ਵਿੱਚ ਕੁਛ ਵੀ ਉੱਗ ਆਉਂਦਾ ਤਾਂ ਅਸੀਂ ਇਹਨੂੰ ਪੱਟਦੇ ਨਹੀਂ ਹੈਗੇ। ਇੱਧਰ ਕਿੰਨੂਆਂ ਦੇ ਬੂਟੇ ਆ। ਇੱਥੇ ਕਰਦੇ ਆਪਾਂ ਵੀਡੀਓ ਦੀ ਸਮਾਪਤੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਕੀਮਤੀ ਸਮੇਂ ਦੇਣ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।